ਮੈਨੂੰ ਘੰਟਾ ਸਵਾ ਘੰਟਾ ਲੱਗ ਗਿਆ ਜੀ।
ਅੱਛਾ।
ਮੂੰਹ ਸਿਰ ਦੇਖੋ ਸਭ ਕੁਝ ਲਿਬੜ ਗਿਆ, ਜਨਾਨੀ ਗਾਲਾਂ ਕੱਢੂ ਹੁਣ ਜਾ ਕੇ।
ਅੱਛਾ, ਇਹ ਕਿਹੜਾ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਬਿੱਲ ਲਿਆਂਦਾ ਗਿਆ ਐਕਸੀਡੈਂਟ ਦੇ ਉੱਤੇ ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਸਜ਼ਾ, ਕੀ ਇਹ ਸਹੀ ਹੈ?
ਭਾਈ ਗਲਤੀ ਆ ਜੀ, ਤਨਖਾਹਾਂ ਟਾਈਮ ਨਾਲ ਮਿਲਦੀਆਂ ਨਹੀਂ ਤਾਂ ਭੈਣ ਚੋ ਸਜ਼ਾ ਕਿੱਥੋਂ ਭੁਗਤਣੀ ਆਪਾਂ?
ਜੀ।
ਜਿੰਨਾ ਮਰਜ਼ੀ ਪਾਈ ਦੇਖਿਓ ਯਾਰ।
ਕਿ- ਕਿੰਨੀ ਪਰੇਸ਼ਾਨੀ ਆ ਰਹੀ ਹੈ ਕਿਹੜਾ?
ਪਰੇਸ਼ਾਨੀ ਭਾਈ ਦੇਖੋ ਜੀ, ਕੰਮ ਛੱਡ ਕੇ ਆਏ ਆ, ਦੋ ਹਜ਼ਾਰ ਦਾ ਗੇੜਾ ਸੀਗਾ, ਕਿਉਂ ਛੱਡ ਕੇ ਆਏ ਆਪਾਂ।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਡੀਜ਼ਲ ਪਾਉਣ ਦਾ? ਘੰਟੇ ਦੇ ਵਿੱਚ ਕਿੰਨੇ ਪਰੇਸ਼ਾਨੀ ਦਾ ਸਾਹਮਣਾ ਕਰ
ਇੱਕ ਦੂਸਰੇ ਵਿੱਚ ਫਸੀ ਆ ਰਹੇ ਆ।
ਜੀ।
ਹਾਦਸਾ ਵੀ ਹੋਣ ਦਾ ਡਰ ਹੈਗਾ, ਕੋਈ ਚੀਜ਼ ਆ, ਕੋਈ ਮਹਿੰਗੀਆਂ ਗੱਡੀਆਂ ਹੈਗੀਆਂ, ਕੋਈ ਨਾ ਕੋਈ ਹਫੜਾ ਤਫੜੀ ਮਚੀ ਹੋਈ।
ਤੁਹਾਨੂੰ ਨਹੀਂ ਲੱਗਦਾ ਹੈਗਾ ਕਿਹੜਾ ਐਵੇਂ ਇਹ ਨੁਕਸਾਨ ਕਿਹੜਾ ਅੱਜ ਇਹ ਤੁਸੀਂ ਡੀਜ਼ਲ ਪਵਾ ਲਿਆ, ਕਿੰਨੇ ਦਿਨ ਤੱਕ ਚੱਲ ਸਕਦਾ ਹੈਗਾ?
ਮੈਕਸਿਮਮ ਸਰ ਡੇਲੀ ਦਾ ਕੰਮ ਹੈਗਾ ਰੂਟੀਨ ਦੇ।
ਜੀ।
ਹਾਂਜੀ, ਤਾਂ ਹੁਣ
ਕਿ ਕਿਹੜਾ ਸਰ ਕੇਂਦਰ ਸਰਕਾਰ ਵੱਲੋਂ ਬਿੱਲ ਲਿਆਂਦਾ ਗਿਆ, ਕੇਂਦਰ ਸਰਕਾਰ ਵੱਲੋਂ ਬਿੱਲ ਲਿਆਂਦਾ ਗਿਆ, ਕੀ ਉਹ ਸਹੀ? ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿਹੜਾ ਪੈਟਰੋਲ ਹੁਣ ਨਹੀਂ ਮਿਲੇਗਾ?
ਸਾਨੂੰ ਪਤਾ ਨਹੀਂ ਲੱਗਾ, ਉਹਦਾ ਹੋਣਾ ਸੀ ਅਚਾਨਕ ਆਏ ਤੇ ਦੇਖਿਆ ਤੇਲ ਮੁੱਕਾ ਆ। ਸਰ ਸਰ ਸਾਰਾ ਇੱਕ ਦੂਜੇ ਨੂੰ ਪੁੱਛਦੇ, ਦੱਸਦੇ ਨਹੀਂ ਕੀ ਗੱਲ ਆ।
ਅੱਛਾ।
ਤੇ ਜਦੋਂ ਮੈਂ ਦੇਖਿਆ ਅੱਗੇ ਲਾਈਨ ਲੱਗੀ, ਮੈਂ ਹੋਰ ਕਈ ਪੈਟਰੋਲ ਪੰਪਾਂ ਤੇ ਫਿਰ ਕੇ ਆਇਆ, ਕਿਤੇ ਵੀ ਡੀਜ਼ਲ ਨਹੀਂ ਮਿਲਿਆ।
ਤਾਂ ਤੁਹਾਨੂੰ ਬਾਕੀ ਸਾਰੇ ਪੈਟਰੋਲ ਪੰਪਾਂ ਤੇ ਡੀਜ਼ਲ ਹੈਗਾ?
ਨਹੀਂ ਹੈ।
ਇੱਥੇ ਮਿਲਿਆ? ਕਿੰਨਾ ਰਸ਼ ਹੈਗਾ?
ਰਸ਼ ਤਾਂ ਦੇਖੋ ਜੀ ਅਣਗਿਣਤੀ ਹੈ।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਲਾਈਨ 'ਚ ਲੱਗੇ?
ਹੋ ਗਿਆ ਕਿ ਡੇਢ ਘੰਟਾ।
ਡੇਢ ਘੰਟੇ ਦੇ ਵਿੱਚ ਤੁਹਾਡੇ ਹਾਲੇ ਵਾੜੀ ਨੇ। ਕੇਂਦਰ ਸਰਕਾਰ ਵੱਲੋਂ ਕਿਹੜਾ ਬਿੱਲ ਉਹਨਾਂ ਨੇ ਕੀਤਾ ਹਾਂ ਵੀ ਐਕਸੀਡੈਂਟ ਦੇ ਉੱਤੇ ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਸਜ਼ਾ, ਕੀ ਇਹ ਸਹੀ ਹੈ?
ਗਲਤ ਆ, ਗਲਤ ਆ।
ਜੀ।
ਜਾਣ ਬੁੱਝ ਕੇ ਆਪਣੀ ਜਾਨ ਗਵਾਉਂਦਾ ਜਾਂ ਅਗਲੇ ਦੀ ਗਵਾਉਂਦਾ।
ਕੀ ਇਹ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕਿਹੜਾ?
ਬਹੁਤ ਜ਼ਿਆਦਾ।
ਭਾਜੀ ਬਹੁਤ ਬਹੁਤ ਪਰੇਸ਼ਾਨ ਆ ਜੀ, ਮੋਟਰਸਾਈਕਲਾਂ ਦੇ ਵਿੱਚ ਤੇਲ ਹੈ ਨਹੀਂ ਜੇ ਪ- ਪਹਿਲੋਂ ਇਹਨਾਂ ਨੂੰ ਅ, ਦੱਸਣਾ ਚਾਹੀਦਾ ਸੀਗਾ।
ਪਰੇਸ਼ਾਨ ਹੈ, ਬੜੀ ਮੁਸ਼ਕਲ ਆ।
ਜਿਹਦਾ ਟੈਂਕਰਾਂ ਵਾਲੇ ਟੈਂਕਰਾਂ ਵਾਲੇ ਹੜਤਾਲ ਕੀਤੀ ਹੈ, ਸਰਕਾਰ ਨਾਲ ਕੋਈ ਤਾਲਮੇਲ ਹੋਈ ਹੈ ਕਿਸੇ ਗੱਲ ਨੂੰ ਲੈ ਕੇ, ਕੋਈ ਰੇਟ ਨੂੰ ਲੈ ਕੇ, ਤੇ ਇਸ ਟੈਂਕਰ ਵਾਲੇ ਹੜਤਾਲ ਕੀਤੀ ਹੈ।
ਟੈਂਕਰ ਵਾਲਿਆਂ ਨੇ ਉਹ ਤਾਂ ਫਿਰ ਇਹਨਾਂ ਨੂੰ ਚਾਹੀਦਾ ਆ ਅ, ਤੇਲ ਮਾਲਕਾਂ ਨੂੰ ਕਿ ਇਹਨਾਂ ਦੀ ਸੁਣਵਾਈ ਕਰਨੀ ਚਾਹੀਦੀ।
ਕਹਿੰਦਾ ਸਰਕਾਰ ਨਾਲ ਕੋਈ ਬਹਿਸ ਹੋਈ ਉਹਨਾਂ ਦੀ ਕਿਸੇ ਚੀਜ਼ ਦੇ ਮੁੱਦੇ ਨੂੰ ਲੈ ਕੇ?
ਨਹੀਂ ਹੋਈ।
ਸਰਕਾਰ ਨਾਲ ਗੱਲ ਤਾਲਮੇਲ ਨਹੀਂ ਬਹਿ ਰਿਹਾ ਉਹਨਾਂ ਦਾ।
ਨਹੀਂ ਚਾਹੀਦਾ, ਉਹ ਅਕਸਰ ਉਹ ਗਰੀਬ ਆਦਮੀ ਆ, ਉਹਨਾਂ ਲਈ ਤਾਂ ਜ਼ਰੂਰ ਚਾਹੀਦਾ, ਇਹ ਤਾਂ ਮਾਲਕ ਵਾ, ਤਕੜੇ ਮਾਲਕ ਆ।
ਆਪਣਾ ਸ਼ੁਭ ਨਾਮ ਕੀ ਹੈ ਬਾਈ, ਕਿੱਥੋਂ ਆਏ?
ਮੇਰਾ ਨਾਮ ਬਲਜੀਤ ਸਿੰਘ, ਪਿੰਡ ਭਤੀਜਾ।
ਤੇ
ਕਹਿਣਾ ਕਿ ਸਰ ਦੋ ਲੋਕੀ ਪਰੇਸ਼ਾਨ ਹੋ ਰਹੇ ਨੇ, ਹੜਤਾਲ ਹੋਵੇ ਇੱਕ ਦਿਨ ਦੀ ਹੋਵੇ, ਦੋ ਦਿਨ ਦੀ ਹੋਵੇ, ਕਹਿੰਦੇ ਹਫਤੇ ਹਫਤੇ ਦੀ ਆ।
ਤੇ ਸਰਕਾਰ ਕਹਿੰਦਾ ਸਰਕਾਰ ਨਾਲ ਤਾਲਮੇਲ ਨਹੀਂ ਬੈਠਾ ਉਹਨਾਂ ਦਾ।
ਸਰ ਸਰਕਾਰ ਨੂੰ ਆਪ ਚਾਹੀਦਾ ਵੇ, ਇੰਨੇ ਲੋਕੀ ਪਰੇਸ਼ਾਨ ਹੁੰਦੇ, ਉਹਨਾਂ ਦਾ ਕੀ ਜਾਣਾ।
ਮੈਨੂੰ ਘੰਟਾ ਸਵਾ ਘੰਟਾ ਲੱਗ ਗਿਆ ਜੀ।
ਅੱਛਾ।
ਮੂੰਹ ਸਿਰ ਦੇਖੋ ਸਭ ਕੁਝ ਲਿਬੜ ਗਿਆ, ਜਨਾਨੀ ਗਾਲਾਂ ਕੱਢੂ ਹੁਣ ਜਾ ਕੇ।
ਅੱਛਾ, ਇਹ ਕਿਹੜਾ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਬਿੱਲ ਲਿਆਂਦਾ ਗਿਆ ਐਕਸੀਡੈਂਟ ਦੇ ਉੱਤੇ ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਸਜ਼ਾ, ਕੀ ਇਹ ਸਹੀ ਹੈ?
ਗਲਤ ਆ।
ਭਾਈ ਗਲਤੀ ਆ ਜੀ, ਤਨਖਾਹਾਂ ਟਾਈਮ ਨਾਲ ਮਿਲਦੀਆਂ ਨਹੀਂ ਤਾਂ ਭੈਣ ਚੋ ਸਜ਼ਾ ਕਿੱਥੋਂ ਭੁਗਤਣੀ ਆਪਾਂ?
ਜੀ।
ਜਿੰਨਾ ਮਰਜ਼ੀ ਪਾਈ ਦੇਖਿਓ ਯਾਰ।
ਕਿ- ਕਿੰਨੀ ਪਰੇਸ਼ਾਨੀ ਆ ਰਹੀ ਹੈ ਕਿਹੜਾ?
ਪਰੇਸ਼ਾਨੀ ਭਾਈ ਦੇਖੋ ਜੀ, ਕੰਮ ਛੱਡ ਕੇ ਆਏ ਆ, ਦੋ ਹਜ਼ਾਰ ਦਾ ਗੇੜਾ ਸੀਗਾ, ਕਿਉਂ ਛੱਡ ਕੇ ਆਏ ਆਪਾਂ।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਡੀਜ਼ਲ ਪਾਉਣ ਦਾ? ਘੰਟੇ ਦੇ ਵਿੱਚ ਕਿੰਨੇ ਪਰੇਸ਼ਾਨੀ ਦਾ ਸਾਹਮਣਾ ਕਰ
ਕ- ਇੱਕ ਦੂਸਰੇ ਵਿੱਚ ਫਸੀ ਜਾ ਰਹੇ ਆ।
ਜੀ।
ਹਾਦਸਾ ਵੀ ਹੋਣ ਦਾ ਡਰ ਹੈਗਾ, ਕੋਈ ਚੀਜ਼ ਜਾਂ ਕੋਈ ਮਹਿੰਗੀਆਂ ਗੱਡੀਆਂ ਹੈਗੀਆਂ, ਕੋਈ ਨਾ ਕੋਈ ਹਫੜਾ ਦਫੜੀ ਮਚੀ ਹੋਈ ਹੈ।
ਤੁਹਾਨੂੰ ਨਹੀਂ ਲੱਗਦਾ ਹੈਗਾ ਕਿਹੜਾ ਐਵੇਂ ਇਹ ਨੁਕਸਾਨ ਕਿਹੜਾ ਅੱਜ ਇਹ ਤੁਸੀਂ ਡੀਜ਼ਲ ਬੋਲੇ ਕਿੰਨੇ ਦਿਨ ਤੱਕ ਚੱਲ ਸਕਦਾ ਹੈਗਾ?
ਮੈਕਸਿਮਮ ਸਰ ਡੇਲੀ ਦਾ ਕੰਮ ਹੈਗਾ ਰੂਟੀਨ ਦੇ ਵਿੱਚ।
ਜੀ।
ਹਾਂਜੀ, ਤਾਂ ਹੁਣ ਜੀ ਜੀ ਸਰ।
ਕਿ ਕਿਹੜਾ ਸਰ ਕੇਂਦਰ ਸਰਕਾਰ ਵੱਲੋਂ ਬਿੱਲ ਲਿਆਂਦਾ ਗਿਆ, ਕੇਂਦਰ ਸਰਕਾਰ ਵੱਲੋਂ ਬਿੱਲ ਲਿਆਂਦਾ ਗਿਆ, ਕੀ ਉਹ ਸਹੀ?
ਬਿਲਕੁਲ ਗਲਤ ਆ, ਬਿਲਕੁਲ ਗਲਤ ਆ ਭਾਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿਹੜਾ ਪੈਟਰੋਲ ਹੁਣ ਨਹੀਂ ਮਿਲੇਗਾ?
ਸਾਨੂੰ ਪਤਾ ਨਹੀਂ ਲੱਗਾ ਤਾਂ ਹੋਣਾ ਸੀ ਅਚਾਨਕ ਆਏ ਤੇ ਦੇਖਿਆ ਤੇਲ ਮੁੱਕਾ ਆ, ਸਰ ਸਰ ਸਾਰਾ ਇੱਕ ਦੂਜੇ ਨੂੰ ਪੁੱਛਦੇ, ਦੱਸਦੇ ਨਹੀਂ ਕੀ ਗੱਲ ਆ।
ਅੱਛਾ।
ਤੇ ਜਦੋਂ ਮੈਂ ਦੇਖਿਆ ਅੱਗੇ ਲੈਣ ਲੱਗੀ, ਮੈਂ ਹੋਰ ਕਈ ਪੈਟਰੋਲ ਪੰਪਾਂ ਤੇ ਫਿਰ ਕੇ ਆਇਆ, ਕਿਤੇ ਵੀ ਡੀਜ਼ਲ ਨਹੀਂ ਮਿਲਿਆ।
ਤਾਂ ਤ- ਤੁਹਾਨੂੰ ਬਾਕੀ ਸਾਰੇ ਪੈਟਰੋਲ ਪੰਪਾਂ ਤੇ ਡੀਜ਼ਲ ਹੈਗਾ?
ਨਹੀਂ ਹੈ।
ਇੱਥੇ ਮਿਲਿਆ? ਕਿੰਨਾ ਰਸ਼ ਹੈਗਾ?
ਰਸ਼ ਤਾਂ ਦੇਖੋ ਜੀ ਅਣਗਿਣਤੀ ਹੈ।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਲਾਈਨ 'ਚ ਲੱਗੇ?
ਮੈਨੂੰ ਹੋ ਗਿਆ ਕਿ ਡੇਢ ਘੰਟਾ ਹੋ ਗਿਆ।
ਡੇਢ ਘੰਟੇ ਦੇ ਵਿੱਚ ਤੁਹਾਡੇ ਹਾਲੇ ਵਾੜੀ ਨੇ।
ਨਹੀਂ ਨਹੀਂ ਨੰਬਰ।
ਕੇਂਦਰ ਸਰਕਾਰ ਵੱਲੋਂ ਕਿਹੜਾ ਬਿੱਲ ਉਹਨਾਂ ਨੇ ਕੀਤਾ, ਹਾਂ ਵੀ ਐਕਸੀਡੈਂਟ ਦੇ ਉੱਤੇ ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਸਜ਼ਾ, ਕੀ ਇਹ ਸਹੀ ਹੈ?
ਗਲਤ ਆ, ਗਲਤ ਆ। ਕੋਈ ਜਾਣ ਬੁੱਝ ਕੇ ਆਪਣੀ ਜਾਨ ਗਵਾਉਂਦਾ ਜਾਂ ਅਗਲੇ ਦੀ ਗਵਾਉਂਦਾ।
ਜੀ। ਕੀ ਇਹ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕਿਹੜਾ?
ਬਹੁਤ ਜ਼ਿਆਦਾ।
ਭਾਜੀ ਬਹੁਤ ਬਹੁਤ ਪਰੇਸ਼ਾਨ ਆ ਜੀ।
ਪਰੇਸ਼ਾਨ ਹੈ, ਬੜੀ ਮੁਸ਼ਕਲ ਆ ਰਹੀ ਹੈ।
ਮੋਟਰਸਾਈਕਲਾਂ ਦੇ ਵਿੱਚ ਤੇਲ ਹੈ ਨਹੀਂ ਜੇ ਪ- ਪਹਿਲੋਂ ਇਹਨਾਂ ਨੂੰ ਅ, ਦੱਸਣਾ ਚਾਹੀਦਾ ਸੀਗਾ ਹਫ਼ਤਾ।
ਜਿਹਦਾ ਟੈਂਕਰਾਂ ਵਾਲੇ ਟੈਂਕਰਾਂ ਵਾਲੇ ਹੜਤਾਲ ਕੀਤੀ ਹੈ, ਸਰਕਾਰ ਨਾਲ ਕੋਈ ਤਾਲਮੇਲ ਹੋਈ ਹੈ ਕਿਸੇ ਗੱਲ ਨੂੰ ਲੈ ਕੇ, ਕੋਈ ਰੇਟ ਨੂੰ ਲੈ ਕੇ, ਤੇ ਇਸ ਟੈਂਕਰ ਵਾਲੇ ਹੜਤਾਲ ਕੀਤੀ ਹੈ।
ਟੈਂਕਰ ਵਾਲਿਆਂ ਨੇ ਉਹ ਤਾਂ ਫਿਰ ਇਹਨਾਂ ਨੂੰ ਚਾਹੀਦਾ ਆ ਮ, ਤੇਲ ਮਾਲਕਾਂ ਨੂੰ ਕਿ ਇਹਨਾਂ ਦੀ ਸੁਣਵਾਈ ਕਰਨੀ ਚਾਹੀਦੀ।
ਕਹਿੰਦਾ ਸਰਕਾਰ ਨਾਲ ਕੋਈ ਬਹਿਸ ਹੋਈ ਉਹਨਾਂ ਦੀ ਕਿਸੇ ਚੀਜ਼ ਦੇ ਮੁੱਦੇ ਨੂੰ ਲੈ ਕੇ?
ਨਹੀਂ ਹੋਈ ਜੀ।
ਸਰਕਾਰ ਨਾਲ ਗੱਲ ਤਾਲਮੇਲ ਨਹੀਂ ਬਹਿ ਰਿਹਾ ਉਹਨਾਂ ਦਾ।
ਨਹੀਂ ਚਾਹੀਦਾ, ਉਹ ਅਕਸਰ ਉਹ ਗਰੀਬ ਆਦਮੀ ਆ, ਉਹਨਾਂ ਲਈ ਤਾਂ ਜ਼ਰੂਰ ਚਾਹੀਦਾ, ਇਹ ਤਾਂ ਮਾਲਕ ਵਾ, ਤਕੜੇ ਮਾਲਕ ਆ।
ਆਪਣਾ ਸ਼ੁਭ ਨਾਮ ਕੀ ਹੈ ਬਾਈ, ਕਿੱਥੋਂ ਆਏ?
ਮੇਰਾ ਨਾਮ ਬਲਜੀਤ ਸਿੰਘ, ਪਿੰਡ ਭਤੀਜਾ।
ਤੇ
ਕਹਿਣਾ ਕੀ ਸਰ, ਦੋ ਲੋਕੀ ਪਰੇਸ਼ਾਨ ਹੋ ਰਹੇ ਨੇ। ਹੜਤਾਲ ਹੋਵੇ ਜਾਂ ਇੱਕ ਦਿਨ ਦੀ ਹੋਵੇ, ਦੋ ਦਿਨ ਦੀ ਹੋਵੇ, ਕਹਿੰਦੇ ਹਫਤੇ ਹਫਤੇ ਦੀ ਆ। ਬੜੀ ਮਾੜੀ ਗੱਲ।
ਤੇ ਸਰਕਾਰ ਕਹਿੰਦਾ ਸਰਕਾਰ ਨਾਲ ਤਾਲਮੇਲ ਨਹੀਂ ਬੈਠਾ ਉਹਨਾਂ ਦਾ।
ਸਰ, ਸਰਕਾਰ ਨੂੰ ਆਪ ਚਾਹੀਦਾ ਵੇ, ਇੰਨੇ ਲੋਕੀ ਪਰੇਸ਼ਾਨ ਹੁੰਦੇ, ਉਹਨਾਂ ਦਾ ਕੀ ਜਾਣਾ।